ਧੰਨ ਵਾਹਿਗੁਰੂ। ਸਾਹਿਬ ਜੀਓ। ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ, ਜਬ ਗੁਰ ਬੋਲੈ ਤਬ ਬਿਸਮ ਹੋਏ ਜਾਏ। ਤੁਮਰੇ ਗੁਣ ਕਿਆ ਕਹਾਂ ਮੇਰੇ ਜੁਗੋ ਜੁਗ ਅਟਲ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਆਪ ਜੀ ਇਸ ਅਸਥਾਨ ਤੇ ਹਰ ਸਾਲ 28 ਫਰਵਰੀ ਨੂੰ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੀ ਯਾਦ ਵਿੱਚ ਇਸ ਵਿਸ਼ੇਸ਼ ਗੁਰਮਤਿ ਦੀਵਾਨ ਦੀ ਹਾਜ਼ਰੀ ਭਰਦੇ ਹੋ। ਸਾਡੇ ਅਤੀ ਸਨਮਾਨਯੋਗ ਨਿਮਰਤਾ ਦੀ ਮੂਰਤ ਸੰਤ ਬਾਬਾ ਸੇਵਾ ਸਿੰਘ ਜੀ, ਉਹਨਾਂ ਦੇ ਪਿਆਰ ਭਰੇ ਬੁਲਾਵੇ ਤੇ ਜਦੋਂ ਸਮਾਂ ਬਣਦਾ ਹੈ, ਦਾਸ ਆਪ ਜੀ ਦੇ ਦਰਸ਼ਨ ਕਰਨ ਆਉਂਦਾ ਹੈ। ਆਪ ਜੀ ਸੁਬਹ ਤੋਂ ਕੀਰਤਨ, ਕਥਾ, ਵਿਚਾਰ ਸਰਵਣ ਕਰ ਰਹੇ ਹੋ। ਹੁਣੇ ਹੀ ਸਨਮਾਨਯੋਗ ਬਾਬਾ ਅਮੀਰ ਸਿੰਘ ਜੀ ਮੁਖੀ ਜਵੱਦੀ ਟਕਸਾਲ ਆਪ ਜੀ ਨਾਲ ਥੋੜ੍ਹੇ ਸਮੇਂ 'ਚ ਕੁਝ ਵਿਚਾਰ ਸਾਂਝੇ ਕਰਕੇ ਗਏ। ਉਸ ਤੋਂ ਪਹਿਲਾਂ ਬੱਚੀ ਨੇ ਜ਼ਫਰਨਾਮੇ ਦਾ ਪਾਠ ਗਾਇਨ ਕਰਕੇ ਸੁਣਾਇਆ। ਭਾਵਾਂ ਕਿ ਇਹ ਸਾਰੇ ਦੀ ਸਾਰੀ ਜਿਹੜੀ ਬਾਣੀ ਹੈ, ਇਹ ਅਰਬੀ ਤੇ ਫਾਰਸੀ ਵਿੱਚ ਹੈ। ਇਹਦੇ ਵਿੱਚ ਜ਼ਿਆਦਾਤਰ ਸ਼ਬਦ ਅਰਬੀ ਦੇ ਵੀ ਵਰਤੇ ਗਏ ਆ, ਭਾਵੇਂ ਸਮਝ ਨਾ ਵੀ ਪਏ, ਪਰ ਘੱਟੋ ਘੱਟ ਇਸ ਜ਼ਫਰਨਾਮੇ ਨੂੰ ਜ਼ਬਾਨੀ ਚੇਤੇ ਕਰ ਲੈਣਾ। ਮੈਂ ਫਿਰ ਅਰਜ਼ ਕਰਨਾ, ਅਸੀਂ ਪੰਜਾਬੀ ਬੋਲਨੇ ਆ, ਪੰਜਾਬੀ ਵਿੱਚ ਕੋਈ ਕਵਿਤਾ ਮਿਲ ਜਾਏ, ਕੋਈ ਵਾਰਤਕ ਚੀਜ਼ ਮਿਲ ਜਾਏ, ਉਹ ਸਾਨੂੰ ਚੇਤੇ ਕਰਦਿਆਂ ਦੇਰ ਨਹੀਂ ਲੱਗਦੀ, ਕਿਉਂਕਿ ਉਹ ਅਸੀਂ ਰੋਜ਼ਮਰਰਾ ਜ਼ਿੰਦਗੀ 'ਚ ਉਹ ਬੋਲੀ ਬੋਲ ਰਹੇ ਹਾਂ। ਤੇ ਜਿਹੜੀ ਬੋਲੀ ਵੀ ਨਾ ਇਸ ਇਲਾਕੇ ਵਿੱਚ ਬੋਲੀ ਜਾਂਦੀ ਹੋਵੇ, ਉਸ ਬੋਲੀ ਨੂੰ ਜਾਂ ਉਸ ਭਾਸ਼ਾ ਵਿੱਚ ਮੈਂ ਬੇਨਤੀ ਕਰਾਂਗਾ ਕਿ ਉਹਨਾਂ ਸ਼ਬਦਾਂ ਨੂੰ, ਸ਼ੇਰਾਂ ਨੂੰ ਚੇਤੇ ਕਰਨਾ ਇਹ ਬੜੀ ਵੱਡੀ ਮਿਹਨਤ ਮੰਗਦਾ ਹੈ। ਬੱਚੀ ਨੇ ਬਹੁਤ ਪਿਆਰ ਨਾਲ ਜ਼ਫਰਨਾਮਾ ਸਰਵਣ ਕਰਾਇਆ। ਆਓ ਸਾਧ ਸੰਗਤ ਜੀ, ਬਾਬਾ ਅਮੀਰ ਸਿੰਘ ਜੀ ਨੇ ਇੱਕ ਸ਼ਬਦ ਵਰਤਿਆ, ਕਰਨੀ ਨਾਮਾ। ਮੈਨੂੰ ਲਫ਼ਜ਼ ਬੜਾ ਚੰਗਾ ਲੱਗਾ। ਕਥਨੀ ਨਾਮੇ ਵਾਲੇ ਤੇ ਅਸੀਂ ਸਾਰੇ ਹੈਗੇ ਆ ਜੀ, ਪਰ ਕੱਲਾ ਕਥਨੀ ਨਾਲ ਕੰਮ ਨਹੀਂ ਬਣਦਾ ਹੁੰਦਾ, ਕਰਨੀ ਨਾਲ ਹੀ ਪਾਰ ਉਤਾਰਾ ਹੁੰਦਾ ਹੈ। ਮੈਂ ਕੁਝ ਬੇਨਤੀਆਂ ਸਮੇਂ ਵਿੱਚ ਰਹਿ ਕੇ ਆਪ ਨਾਲ ਵਿਚਾਰਾਂ ਸਾਂਝੀਆਂ ਕਰਾਂਗਾ। ਆਪ ਜਿਤਨੀ ਸੰਗਤ ਹਜ਼ੂਰ ਦੇ ਚਰਨਾਂ ਵਿੱਚ ਉਪਸਥਿਤ ਹੋ, ਕਿਰਪਾ ਕਰੋ, ਅਸੀਸ ਬਖਸ਼ੋ, ਗੁਰੂ ਬਖਸ਼ੀ ਫਤਿਹ ਅਦਬ ਸਹਿਤ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਕਰਨੀ ਬਹੁਤ ਕਮਾਲ ਦਾ ਹੈ। ਕਰਨੀ ਦਾ ਲਫ਼ਜ਼ੀ ਅਰਥ ਅਸੀਂ ਕਰੀਏ, ਇਹਨੂੰ ਅੱਜ ਦੀ ਸ਼ਬਦਾਵਲੀ ਵਿੱਚ ਕਹਿ ਸਕਨੇ ਹਾਂ ਕਿ ਪ੍ਰੈਕਟੀਕਲ ਜੀਵਨ ਜੀਣਾ, ਜਾਂ ਹੋਰ ਸੌਖਾ ਕਰ ਲਈਏ ਕਿ ਜੋ ਕਿਹਾ ਜਾਂਦਾ ਹੈ ਉਹਨੂੰ ਆਪਣੇ ਆਚਰਣ ਵਿੱਚ, ਆਪਣੇ ਜੀਵਨ ਵਿੱਚ ਢਾਲ ਲੈਣਾ। ਆਸਾ ਕੀ ਵਾਰ ਵਿੱਚ ਹਜ਼ੂਰ ਦਾ ਇੱਕ ਬਚਨ ਹੈ। ਹਜ਼ੂਰ ਨੇ ਫਰਮਾਇਆ ਕਿ ਜਦੋਂ ਪਰਮਾਤਮਾ ਵੀ ਇਸ ਜੀਵ ਤੋਂ ਲੇਖਾ ਮੰਗਦਾ ਹੈ, ਜਾਂ ਸ਼ਬਦ ਵਰਤਾਂ ਇਹਦੇ ਤੋਂ ਪੁੱਛਿਆ ਜਾਂਦਾ ਹੈ, ਤੇ ਇਹਦੇ ਤੋਂ ਇਹਦਾ ਕਰਨੀ ਨਾਮਾ ਹੀ ਪੁੱਛਿਆ ਜਾਂਦਾ ਹੈ। ਮਹਾਰਾਜ ਜੀ ਦਾ ਇੱਕ ਬਚਨ ਹੈ, ਅੱਗੇ ਕਰਨੀ ਕੀਰਤ ਵਾਚੀਐ। ਇਹਦਾ ਮਤਲਬ ਉਹ ਕਰਨੀ ਜਿਹੜੀ ਹੈ ਪਰਮਾਤਮਾ ਦੀ ਦਰਗਾਹ ਵਿੱਚ ਵੀ ਕਰਨੀ ਨਾਮਾ ਹੀ ਹੈ। ਅੱਗੇ ਕਰਨੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ। ਕਮਾਲ ਕਰ ਦਿੱਤੀ ਇਸ ਬਚਨ ਵਿੱਚ ਮਹਾਰਾਜ ਜੀ ਨੇ, ਉੱਥੇ ਧੱਕਾ ਨਹੀਂ ਹੋਇਆ। ਮਹਾਰਾਜ ਕਹਿੰਦੇ ਬਹਿ ਲੇਖਾ ਕਰ ਸਮਝਾਇਆ, ਬਹਿ ਉਹਨੂੰ ਕੋਲ ਬਿਠਾ ਕੇ ਜੋ ਕੁਝ ਉਹਨੇ ਆਪਣੇ ਜੀਵਨ 'ਚ ਕਰਨੀ ਕੀਤੀ, ਕੰਮ ਕੀਤਾ, ਕਰਤੂਤ ਕੀਤੀ, ਉਹਨੂੰ ਸਾਰੀ ਲਿਸਟ ਦੇ ਕੇ ਸਮਝਾ ਦਿੱਤਾ ਵੀ ਆਹ ਤੇਰੀ ਜ਼ਿੰਦਗੀ ਦਾ ਕਰਨੀ ਨਾਮਾ ਹੈ, ਤੂੰ ਆਹ ਕੁਝ ਕੀਤਾ ਹੈ। ਕਿਉਂਕਿ ਉੱਥੇ ਕਰਮੀ ਤੇ ਕਰਨੀ ਹੀ ਕਰਨੀ ਵਾਚੀ ਜਾਂਦੀ ਹੈ। ਅਸੀਂ ਜਪਜੀ ਸਾਹਿਬ ਵਿੱਚ ਇੱਕ ਪਾਠ ਕਰਨੇ ਆ ਕਿ ਕਰਮੀ ਆਪੋ ਆਪਣੀ। ਚਲੋ ਕਰਨੀ ਤੇ ਕਰਮੀ ਸ਼ਬਦ, ਫਾਰਸੀ ਵਿੱਚ ਕਰਮੀ ਦਾ ਅਰਥ ਮਹਾਰਾਜ ਨੇ ਬਖਸ਼ਿਸ਼ ਲਿਆ ਹੈ, ਪਰ ਇੱਥੇ ਕਰਮੀ ਦਾ ਅਰਥ ਕੀਤੇ ਹੋਏ ਕੰਮ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਸਾਡੇ ਕਰਮਾਂ ਨੇ ਹੀ ਸਾਨੂੰ ਨੇੜੇ ਕਰ ਦੇਣਾ ਪ੍ਰਮਾਤਮਾ ਦੇ, ਤੇ ਕਰਮਾਂ ਨਾਲ ਹੀ ਬੰਦਾ ਦੂਰ ਹੁੰਦਾ ਹੈ। ਕਰਮ ਕਿੰਨੇ ਤਰ੍ਹਾਂ ਦੇ ਨੇ? ਅਸੀਂ ਜਦੋਂ ਪੁਰਾਣੇ ਸ਼ਾਸਤਰਕਾਰਾਂ ਨੂੰ ਪੜ੍ਹਨੇ ਆ ਤੇ ਉਹਦੇ ਵਿੱਚ ਉਹ ਕਹਿੰਦੇ ਨੇ ਕਰਮ ਤਿੰਨ ਤਰ੍ਹਾਂ ਦੇ ਨੇ। ਇੱਕ ਸੰਚਿਤ ਕਰਮ ਹੈ, ਇੱਕ ਕਿਰਤਮਾਨ ਕਰਮ ਹੈ, ਇੱਕ ਅਸੀਂ ਕਹਿੰਦੇ ਆ ਕਿਰਿਆਮਾਨ ਕਰਮ ਹੈ, ਤੇ ਇੱਕ ਲਈ ਅਸੀਂ ਸ਼ਬਦ ਵਰਤਨੇ ਆ ਪਰਾਲਬਧ ਕਰਮ ਹੈ। ਸਾਧ ਸੰਗਤ, ਆਪ ਥੋੜਾ ਜਿਹਾ, ਕਿਉਂਕਿ ਇਸ ਸਟੇਜ ਤੇ ਬਹੁਤ ਟਿਕਾਅ ਹੁੰਦਾ ਹੈ। ਪਹਿਲਾ ਸ਼ਬਦ ਹੈ ਕਰਮ, ਕਿਰਿਆਮਾਨ ਕਰਮ, ਉਸ ਤੋਂ ਬਾਅਦ ਪਰਾਲਬਧ ਕਰਮ, ਇੱਕ ਸ਼ਬਦ ਦਾਸ ਨੇ ਵਰਤਿਆ ਸੰਚਿਤ ਕਰਮ। ਇਹ ਕਿਰਿਆਮਾਨ ਕਰਮ ਹੀ ਸਰਕਲ ਬਣਾ ਰਿਹਾ ਹੈ। ਕਿਰਿਆਮਾਨ ਕਰਮ ਦਾ ਲਫ਼ਜ਼ੀ ਅਰਥ ਹੈ ਕਿ ਜੋ ਅਸੀਂ ਵਰਤਮਾਨ ਵਿੱਚ ਕਰਨੇ ਪਏ ਹਾਂ। ਕਈ ਵਾਰੀ ਆਪਾਂ ਕਹਿ ਦਿੰਦੇ ਨਹੀਂ ਜੀ, ਇਹ ਧਰਮ ਕਹਿੰਦਾ ਕਰਮਾਂ ਦੀ ਗੱਲ, ਕਿੰਨੇ ਕਰਮ ਪੁੱਛਿਆ ਜੀ, ਕਿਸੇ ਕਰਮ ਨਹੀਂ ਪੁੱਛਣਾ। ਤੇ ਮੈਂ ਆਪ ਜੀ ਨੂੰ ਇੱਕ ਬੇਨਤੀ ਕਰਾਂਗਾ, ਐਵੇਂ ਸਾਡੀਆਂ ਗੱਲਾਂ ਸੁਣ ਕੇ ਬੁਲਾਰਿਆਂ ਦੀ ਇਸ ਭੁਲੇਖੇ 'ਚ ਮਤ ਰਹੀਏ ਕਿ ਕਰਮ, ਅਮਲ, ਪਾਪ, ਪੁੰਨ ਕੁਝ ਵੀ ਨਹੀਂ, ਇਹ ਤੋ ਅਖਾਨ ਹੈ, ਇਹ ਤੋ ਮੁਹਾਵਰਾ ਹੈ। ਦਾਸ ਇੱਕ ਬੇਨਤੀ ਕਰਦਾ ਹੁੰਦਾ, ਬਾਬਾ ਜੀ ਨੇ ਨਾ ਜੀ ਜਪਜੀ ਸਾਹਿਬ ਵਿੱਚ ਇੱਕ ਬਚਨ ਵਰਤਿਆ ਮਹਾਰਾਜ ਧੰਨ ਗੁਰੂ ਨਾਨਕ ਦੇਵ ਜੀ, ਜਿਹੜੇ ਅਸੀਂ ਕਹਿੰਦੇ ਆ ਜੀ ਪਾਪ ਪੁੰਨ ਅਖਾਣ ਹੈ, ਇਹ ਕਰਮ ਫਿਲਾਸਫੀ ਅਖਾਨ ਤੇ ਮੁਹਾਵਰਾ ਹੈ। ਗੁਰੂ ਸਾਹਿਬ ਜੀ ਨੇ ਬਾਣੀ ਚ ਫਰਮਾਇਆ, ਭਾਈ ਸਿੱਖੋ, ਪਾਪ ਤੇ ਪੁੰਨ ਕੇਵਲ ਅਖਾਨ ਨਹੀਂ, ਇਹ ਹਕੀਕਤ ਹੈ। ਅਸੀਂ ਪਾਠ ਕਰਨੇ ਆ ਪੁੰਨੀ ਪਾਪੀ ਆਖਣ ਨਾਹੇ। ਜਿਹੜਾ ਆਖਣ ਨਾਹੇ ਸ਼ਬਦ ਹੈ, ਇਹਦਾ ਟੀਕਾਕਾਰਾਂ ਨੇ ਅਰਥ ਕੀਤੇ ਨੇ ਅਖਾਨ। ਪੁੰਨ ਤੇ ਪਾਪ ਕੇਵਲ ਅਖਾਨ ਨਹੀਂ, ਕੇਵਲ ਕਹਿਣ ਮਾਤਰ ਨਹੀਂ, ਇਹ ਕੇਵਲ ਮੁਹਾਵਰੇ ਨਹੀਂ। ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ, ਜੋ ਕੁਝ ਆਪਾਂ ਕਰ ਰਹੇ ਹਾਂ ਤੇ ਮਹਾਰਾਜ ਕਹਿੰਦੇ ਉਸ ਕੀਤੇ ਹੋਏ ਨੇ ਸਾਡੇ ਨਾਲ ਜਾਣਾ ਹੈ। ਕਰ ਕਰ ਕਰਨਾ ਲਿਖ ਲੈ ਜਾਹੋ, ਜੋ ਕਰ ਰਹੇ ਹਾਂ ਉਹਨੇ ਨਾਲ ਜਾਣਾ। ਇੱਕ ਇੱਥੇ ਹੋਰ ਅਰਜ਼ ਕਰਦੇ ਹਾਂ, ਇੱਕ ਹੈ ਗੁਰਬਾਣੀ 'ਚ ਹੁੰਦਾ ਜੀ, ਇੱਥੋਂ ਬੰਦਾ ਕੋਈ ਖਾਲੀ, ਕੋਈ ਕਿਸੇ ਨੇ ਨਾਲ ਨਹੀਂ ਕੁਝ ਲੈ ਕੇ ਜਾਣਾ, ਸਭ ਨੇ ਖਾਲੀ ਜਾਣਾ। ਅਸੀਂ ਕਰਨੇ ਆ, ਭਾਵੇਂ ਰਾਜਾ ਹੋਵੇ, ਭਾਵੇਂ ਰੰਕ ਹੋਵੇ, ਭਾਵੇਂ ਬਾਦਸ਼ਾਹ ਹੋਵੇ, ਭਾਵੇਂ ਫਕੀਰ ਹੋਵੇ, ਹਰ ਬੰਦਾ ਜਿਹੜਾ ਉਹਨੇ ਖਾਲੀ ਹੱਥ ਜਾਣਾ, ਕੋਈ ਸ਼ੱਕ ਨਹੀਂ। ਸਰੀਰਕ ਤੌਰ ਤੇ ਕੁਝ ਨਾਲ ਨਹੀਂ, ਕੱਪੜੇ ਵੀ ਰਹਿ ਗਏ ਧਰੇ ਧਰਾਏ, ਕੁਝ ਵੀ ਨਾਲ ਨਹੀਂ ਜਾਣਾ। ਪਰ ਇੱਕ ਗੱਲ ਚੇਤੇ ਰੱਖਿਓ, ਸੂਖਸ਼ਮ ਤੌਰ ਤੇ ਇਸ ਦੁਨੀਆ 'ਚ ਨਾ ਕੋਈ ਖਾਲੀ ਗਿਆ ਤੇ ਨਾ ਕੋਈ ਖਾਲੀ ਜਾ ਰਿਹਾ। ਹਰ ਬੰਦੇ ਨੇ ਕੁਝ ਨਾ ਕੁਝ ਨਾਲ ਲੈ ਕੇ ਜਾਣਾ ਹੈ। ਸਥੂਲ ਤੌਰ ਤੇ ਕੁਝ ਨਹੀਂ ਨਾਲ ਜਾਣਾ। ਮਹਾਰਾਜ ਦੇ ਬਚਨ ਨੇ ਕਿ ਦੇਖੋ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕੁਛ ਨਾਲ ਨਹੀਂ ਲਿਗਿਆ ਨਾ ਜੀ। ਨਾਂਗੇ ਆਵਨ ਨਾਂਗੇ ਜਾਣਾ, ਕੋਈ ਨਾ ਰਹੈ ਰਾਜਾ ਰਾਣਾ। ਕੋਈ ਹਰ ਬੰਦਾ ਖਾਲੀ ਹੱਥ ਗਿਆ ਹੈ। ਸਿਕੰਦਰ ਬਾਰੇ ਗੱਲ ਅਕਸਰ ਸਾਡੇ ਇਹ ਕਥਾਵਾਚਕ ਸੁਣਾਉਂਦੇ ਹੁੰਦੇ ਆ ਕਿ ਉਸ ਨੇ ਸੰਕਲਪ ਕੀਤਾ ਸੀ ਪੂਰੀ ਧਰਤੀ ਨੂੰ ਜਿੱਤਣ ਦਾ, ਪੂਰੇ ਸੰਸਾਰ ਤੇ ਰਾਜ ਕਰਨ ਦਾ। ਜਿਹੜੀਆਂ ਪੁਰਾਤਨ ਲਿਖਤਾਂ ਨੇ, ਪੁਰਾਣੀਆਂ ਲਾਇਬ੍ਰੇਰੀਜ਼ ਇਹ ਮਿਲਦਾ ਪਿਆ ਹੈ, ਉਹ ਬਿਆਸ ਤੱਕ ਆਇਆ ਜੀ ਮਾਰੋ ਮਾਰ ਕਰਦਾ, ਬਿਆਸ ਤੋਂ ਪਿਛਾਂ ਪਰਤਦਾ ਉਹ, ਤੇ ਉਹ ਆਪਣੀ ਮਾਂ ਨੂੰ ਪੱਤਰਕਾ ਲਿਖਦਾ ਹੈ, ਤੇ ਉਸ ਪੱਤਰਕਾ ਵਿੱਚ ਉਹ ਲਿਖਦਾ ਹੈ ਕਿ ਜਿਨ੍ਹਾਂ ਲੋਕਾਂ ਨਾਲ ਮੇਰਾ ਹੁਣ ਵਾਹ ਪਿਆ ਹੈ, ਮੈਨੂੰ ਲੱਗਦਾ ਹੈ ਇਹਨਾਂ ਨੇ ਮੇਰਾ ਸੁਪਨਾ ਪੂਰਾ ਨਹੀਂ ਹੋਣ ਦੇਣਾ। ਮੈਂ ਅਮਰੀਕਾ ਵਿੱਚ ਆਪਣੇ ਇੱਕ ਸਿੰਘ ਨੇ ਜੀ, ਉਹਨੇ ਮੈਨੂੰ ਇਹ ਪੱਤਰਕਾ ਅੰਗਰੇਜ਼ੀ ਵਿੱਚ ਟਰਾਂਸਲੇਸ਼ਨ ਹੈ ਕਿ ਜਿਨ੍ਹਾਂ ਲੋਕਾਂ ਨਾਲ ਮੇਰਾ ਵਾਹ ਪਿਆ ਹੈ, ਮੈਨੂੰ ਲੱਗਦਾ ਮੇਰਾ ਸੁਪਨਾ ਪੂਰਾ ਨਹੀਂ ਹੋਣਾ, ਸੱਚ ਨਹੀਂ ਹੋਇਆ। ਉਹ ਬਿਆਸ ਤੱਕ ਆਇਆ, ਬਿਆਸ ਤੋਂ ਪਿਛਾਂ ਮੁੜਿਆ ਹੈ। ਪਰ ਉਹਦੇ ਬਾਰੇ ਕਿਹਾ ਜਾਂਦਾ ਹੈ ਕਿ ਉਸ ਨੇ ਤੁਰਨ ਲੱਗਿਆਂ ਕਿਹਾ ਸੀ ਕਿ ਜਦੋਂ ਮੇਰੀ ਅਰਥੀ ਉਠਾਣ ਲੱਗੋ ਤੇ ਇਸ ਅਰਥੀ ਨੂੰ ਵੈਦ ਉਠਾਣ, ਹਕੀਮ ਉਠਾਣ। ਦੂਜੀ ਗੱਲ, ਉਹਨੇ ਮਰਨ ਤੋਂ ਪਹਿਲਾਂ ਸੋਨੇ ਦੀਆਂ ਅਸ਼ਰਫੀਆਂ ਢੇਰ ਲਵਾ ਕੇ ਆਪਣੇ ਹੱਥ 'ਚ ਪਕੜ ਕੇ ਕਿਹਾ ਸੀ ਕਿ ਤੇਰੀ ਖਾਤਰ ਮੈਂ ਇੰਨੇ ਜੰਗ ਲੜੇ, ਪਰ ਅਫਸੋਸ ਅੱਜ ਮੇਰੇ ਵਾਸਤੇ ਇੱਕ ਅਸ਼ਰਫੀ, ਇੱਕ ਮੋਹਰ ਵੀ ਮੇਰੇ ਕੰਮ ਨਹੀਂ ਆ ਰਹੀ। ਅਗਲੀ ਗੱਲ ਉਹਨੇ ਕਹੀ ਸੀ ਕਿ ਵੈਦ ਮੇਰੀ ਅਰਥੀ ਚੁੱਕਣ। ਇਹਦਾ ਮਤਲਬ ਇਹ ਸੀ ਕਿ ਜਿਹੜੇ ਵੈਦ ਇਹ ਗਵਾਹੀ ਭਰਦੇ ਆ ਅਸੀਂ ਬੰਦੇ ਨੂੰ ਬਚਾ ਸਕਨੇ ਆ, ਜਦੋਂ ਅਰਥੀ ਚੁੱਕ ਕੇ ਇਹ ਤੁਰਨਗੇ ਤੇ ਲੋਕਾਂ ਨੂੰ ਪਤਾ ਲੱਗ ਜਾਏ, ਲੋਕੋ, ਜਿਹੜੇ ਦੁਨੀਆ ਨੂੰ ਅਰੋਗਤਾ ਦੱਸਦੇ ਨੇ, ਦਿੰਦੇ ਨੇ, ਮੌਤ ਸਾਹਮਣੇ ਉਹ ਵੀ ਬੇਬਸ ਨੇ, ਉਹ ਅਰਥੀ ਚੁੱਕ ਕੇ ਲਿਜਾ ਰਹੇ ਨੇ ਕਿ ਮੌਤ ਦੀ ਦਵਾਈ ਕੋਈ ਨਹੀਂ। ਤੀਸਰੀ ਜਿਹੜੀ ਗੱਲ ਉਹਨੇ ਕਹੀ, ਉਹ ਕਹਿੰਦਾ ਜਦੋਂ ਮੇਰੀ ਅਰਥੀ ਉਠਾਓਗੇ ਤੇ ਇੱਕ ਕੰਮ ਕਰਿਓ, ਮੇਰੇ ਦੋਨੋਂ ਹੱਥ ਖੋਲ ਦਿਆ ਜੇ, ਮੇਰੀ ਡੈਥ ਵੇਲੇ ਖੋਲ ਦੇਣਾ, ਕਿਉਂਕਿ ਅਕਸਰ ਜਦੋਂ ਮੌਤ ਆਉਂਦੀ ਹੈ ਜਿਸ ਹੀ ਮੁਦਰਾ ਵਿੱਚ ਸਰੀਰ ਹੁੰਦਾ ਉਸ ਤਰ੍ਹਾਂ ਹੀ ਰਹਿੰਦਾ, ਬਦਲ ਨਹੀਂ ਸਕਦਾ। ਜੇ ਅੱਖਾਂ ਖੁੱਲੀਆਂ ਨੇ ਤੇ ਖੁੱਲੀਆਂ ਰਹਿ ਜਾਂਦੀਆਂ ਨੇ, ਜੇ ਮੂੰਹ ਖੁੱਲਾ ਤੇ ਖੁੱਲਾ ਰਹਿ ਜਾਂਦਾ, ਜੇ ਹੱਥ ਬੰਦ ਨੇ ਤੇ ਬੰਦ, ਪਰ ਦਰਅਸਲ ਰਹਿੰਦੇ ਬੰਦ ਨਹੀਂ ਮੌਤ ਵੇਲੇ। ਜਨਮ ਵੇਲੇ ਬੰਦ ਹੁੰਦੇ ਆ, ਮੌਤ ਵੇਲੇ ਤੇ ਸਾਰਿਆਂ ਦੇ ਖੁੱਲ ਜਾਂਦੇ ਆ। ਕੋਈ ਦੇਖੋ ਬੱਚਾ ਜਨਮ ਲੈਂਦਾ, ਉਹਦੀਆਂ ਮੁੱਠੀਆਂ ਕਿੰਨੇ ਦਿਨ ਮੀਟੀਆਂ ਰਹਿੰਦੀਆਂ ਨੇ, ਉਹ ਖੋਲਣ ਦਾ ਯਤਨ ਕਰੋ ਮੁੱਠੀ ਫਿਰ ਖੋਲ ਲੈਂਦਾ। ਇੱਕ ਵਿਦਵਾਨ ਕਹਿੰਦਾ ਹੁੰਦਾ ਸੀ, ਕਹਿੰਦਾ ਸੀ ਵੀ ਆਇਆ ਮੁੱਠੀ ਬੰਦ ਲੈ ਕੇ ਹੈ, ਜਾਂਦਾ ਮੁੱਠੀ ਖੋਲ ਕੇ ਹੈ, ਬੰਦ ਮੁੱਠੀ ਇਹ ਕਹਿ ਰਹੀ ਹੈ ਬੰਦਿਆ ਅਜੇ ਤੇਰੀ ਮੁੱਠ ਵਿੱਚ ਬਹੁਤ ਕੁਝ ਪਿਆ ਹੋਇਆ ਹੈ।
ਤੇਰੀ ਮੁੱਠੀ ਵਿੱਚ ਜ਼ਿੰਦਗੀ ਹੈ, ਤੇਰੀ ਮੁੱਠੀ ਵਿੱਚ ਸਵਾਸ ਨੇ, ਤੇਰੀ ਮੁੱਠੀ ਵਿੱਚ ਜੀਵਨ ਹੈ, ਪਰ ਮੌਤ ਵੇਲੇ ਇਹ ਮੁੱਠੀਆਂ ਖੁੱਲ੍ਹ ਜਾਂਦੀਆਂ ਨੇ। ਉਹਨੇ ਕਿਹਾ, ਮੇਰੇ ਦੋਨੋਂ ਹੱਥ ਖੋਲ੍ਹ ਕੇ ਮੇਰੀ ਇਸ ਅਰਥੀ ਤੋਂ ਬਾਹਰ ਰੱਖਿਓ। ਕਿਉਂ? ਕਿਉਂਕਿ ਲੋਕਾਂ ਨੂੰ ਪਤਾ ਲੱਗ ਜਾਏ ਕਿ ਦੁਨੀਆ ਦਾ ਜੇਤੂ, ਸਾਰੀ ਦੁਨੀਆ ਦਾ ਖਜ਼ਾਨਾ ਇਕੱਠਾ ਕਰਨ ਦੀ ਸੁਪਨੇ ਲੈਣ ਵਾਲਾ ਅੱਜ ਜਦੋਂ ਧਰਤੀ ਤੋਂ ਤੁਰਿਆ, ਇੱਕ ਟਕਾ ਵੀ ਨਾਲ ਨਹੀਂ ਗਿਆ, ਖਾਲੀ ਹੱਥ ਹੀ ਜਾ ਰਿਹਾ ਹੈ। ਮੈਂ ਇੱਕ ਬੇਨਤੀ ਕਰਾਂ, ਇਹਦਾ ਮਤਲਬ ਬਾਣੀ ਨੇ, ਸਤਿਗੁਰਾਂ ਨੇ ਮੰਨਿਆ ਕਿ ਬੰਦੇ ਨੇ ਖਾਲੀ ਹੱਥ ਜਾਣਾ ਹੈ। ਪਰ ਮੈਂ ਆਪ ਨੂੰ ਇੱਕ ਬੇਨਤੀ ਕਰਾਂਗਾ, ਇਸ ਭੁਲੇਖੇ 'ਚ ਨਾ ਰਹੀਏ, ਸਥੂਲ ਤੌਰ ਤੇ ਸਰੀਰ ਵੀ ਨਾਲ ਨਹੀਂ ਜਾਣਾ। ਇਹ ਆਇਆ ਹੈ ਪਰ ਜਾਣਾ ਨਹੀਂ। ਫਿਰ ਅਰਜ਼ ਹੈ, ਇਹ ਜੋਤ ਲੈ ਕੇ ਸਰੀਰ ਆਈ ਏ, ਜੋਤ ਰੱਖੀ ਤੇ ਸਰੀਰ ਆਇਆ ਨਾ, ਤੇ ਜਿਸ ਦਿਨ ਜੋਤ ਨੇ ਨਿਕਲਣਾ, ਉਸ ਦਿਨ ਸਰੀਰ ਨੇ ਨਾਲ ਨਹੀਂ ਤੁਰਨਾ। ਸਤਿਗੁਰਾਂ ਨੇ ਫਰਮਾਇਆ, ਏ ਸਰੀਰਾ ਮੇਰਿਆ, ਹਰ ਤੁਮ ਮੈਂ ਜੋਤ ਰੱਖੀ ਤਾ ਤੂੰ ਜਗ ਮੈਂ ਆਇਆ। ਜਦੋਂ ਜੋਤ ਰੱਖੀ ਤਾਂ ਹੀ ਆਇਆ ਨਾ, ਪਰ ਜਿੱਦਣ ਜੋਤ ਚੱਲਣੀ ਹੈ, ਯਾਦ ਰੱਖਿਓ, ਉਦਣ ਜਿਹੜਾ ਨਾਲ ਆਇਆ, ਇਸ ਬੇਵਫਾ ਨੇ ਵੀ ਨਾਲ ਨਹੀਂ ਜਾਣਾ। ਸਰੀਰ ਕਿਤੇ ਨਾਲ ਜਾਂਦਾ ਦੇਖਿਆ ਜੀ? ਸਤਿਗੁਰਾਂ ਨੇ ਤਾਂ ਬਾਣੀ ਵਿੱਚ ਬਖਸ਼ਿਸ਼ ਕੀਤੀ ਕਿ ਸਰੀਰ ਵੀ ਨਾਲ ਨਹੀਂ ਜਾਣਾ, ਤੇ ਫਿਰ ਨਾਲ ਕੀ ਜਾਏਗਾ ਜੀ? ਗੁਰਬਾਣੀ ਕਹਿੰਦੀ ਨੇ, ਇਸ ਤੋਂ ਅੱਗੇ ਚੱਲ ਸਿੱਖਾ, ਐ ਮਨੁੱਖ, ਪਦਾਰਥ ਨਹੀਂ ਨਾਲ ਜਾਣਗੇ, ਮਹਿਲ ਮਾੜੀਆਂ ਨਹੀਂ ਜਾਣਗੀਆਂ, ਤੇਰੀ ਜ਼ਮੀਨ ਨਹੀਂ ਜਾਏਗੀ, ਤੇਰੀ ਪਦਵੀ ਨਹੀਂ ਜਾਏਗੀ, ਪਰ ਇਸ ਸਮੇਂ ਵਿੱਚ ਜੋ ਕੁਝ ਤੂੰ ਕਰਮ ਕਰਤੂਤ ਕੀਤਾ, ਉਹ ਸੂਖਸ਼ਮ ਸੰਸਕਾਰ ਤੇਰੇ ਆਤਮ ਵਿੱਚ ਨੇ। ਜਦੋਂ ਦੁਨੀਆ ਤੋਂ ਤੁਰੇਗਾ, ਜਾਂ ਤੇਰੇ ਨਾਲ ਗੁਣਾਂ ਦੀਆਂ ਪੰਡਾਂ ਜਾਣਗੀਆਂ ਜਾਂ ਅਵਗੁਣਾਂ ਦੀਆਂ ਗਠੜੀਆਂ ਲੈ ਕੇ ਜਾਏਗਾ। ਖਾਲੀ ਤਾਂ ਪਿਆਰਿਓ ਅੱਜ ਤੱਕ ਦੁਨੀਆ 'ਚ ਕੋਈ ਗਿਆ ਹੀ ਨਹੀਂ, ਜਾਂ ਕੋਈ ਗੁਣ ਲੈ ਕੇ ਗਿਆ ਜਾਂ ਕੋਈ ਔਗਣ ਇਕੱਠੇ ਕਰਕੇ ਗਿਆ। ਜਿਹਨੂੰ ਸਤਿਗੁਰਾਂ ਨੇ ਬਾਣੀ ਵਿੱਚ ਬਚਨ ਕੀਤਾ ਕਿ ਗੁਣਾ ਗਵਾਈ ਗੰਠੜੀ, ਅਵਗਣ ਚੱਲੀ ਬੰਨ੍ਹ। ਇਹਦਾ ਮਤਲਬ ਔਗਣ ਨਾਲ ਜਾ ਰਿਹਾ ਹੈ। ਗੁਣ ਜਿਹੜੇ ਨੇ ਉਹ ਛੁੱਟ ਗਏ, ਔਗਣ ਲੈ ਕੇ ਬੰਦਾ ਇਸ ਸੰਸਾਰ ਤੋਂ ਤੁਰ ਪਿਆ ਹੈ। ਬੰਦੇ ਦੇ ਨਾਲ ਇਹ ਚੀਜ਼ ਇਹ ਜਾਏਗੀ। ਮੈਂ ਆਪ ਨੂੰ ਬੇਨਤੀ ਕਰਾਂ, ਜਿਨ੍ਹਾਂ ਮਹਾਂਪੁਰਖਾਂ ਨੂੰ ਆਪਾਂ ਯਾਦ ਕਰ ਰਹੇ ਹਾਂ, ਕਿਉਂਕਿ ਬਾਬਾ ਜੀ ਨੇ ਸ਼ਬਦ ਵਰਤਿਆ ਕਰਨੀ ਨਾਮਾ। ਮਹਾਂਪੁਰਖ ਬੈਠੇ ਆ ਕਾਰ ਸੇਵਾ ਵਾਲੇ, ਬਾਬਾ ਗੁਰਦੇਵ ਸਿੰਘ ਜੀ ਆ ਗਏ ਸ਼ਹੀਦੀ ਬਾਗ ਵਾਲੇ। ਇਸ ਸੰਪਰਦਾ ਦੀ ਸ਼ੁਰੂਆਤ ਬਾਬਾ ਬੀਰਮਦਾਸ ਜੀ ਤੋਂ ਹੁੰਦੀ ਹੈ ਨਾ, ਉਸ ਤੋਂ ਬਾਅਦ ਬਾਬਾ ਗੁਰਮੁਖ ਸਿੰਘ ਜੀ ਨੇ, ਬਾਬਾ ਸਾਧੂ ਸਿੰਘ ਜੀ ਇਕੱਠੇ ਨੇ। ਇਸ ਦੋ ਹੰਸਾਂ ਦੀ ਜੋੜੀ, ਖਾਸ ਕਰਕੇ ਸਾਡੇ ਇਤਿਹਾਸਕਾਰ ਲਿਖਦੇ ਨੇ, ਦੋ ਹੰਸਾਂ ਦੀ ਜੋੜੀ, ਇਹਨਾਂ ਵਿੱਚ ਇੱਕ ਤੀਜੇ ਦੀ ਸ਼ਮੂਲੀਅਤ ਹੁੰਦੀ ਹੈ, ਉਹ ਨੇ ਸੰਤ ਬਾਬਾ ਸ਼ਾਮ ਸਿੰਘ ਜੀ ਆਟਾ ਮੰਡੀ ਵਾਲੇ।
ਜਦੋਂ ਅੱਜ ਮੈਂ ਵੇਖ ਰਿਹਾ ਸਾਂ ਉਹਨਾਂ ਦੇ ਪਵਿੱਤਰ ਜੀਵਨ ਦੇ ਵਿੱਚੋਂ, ਸ੍ਰੀ ਭਗਤ ਪ੍ਰੇਮ ਪ੍ਰਕਾਸ਼ ਗ੍ਰੰਥ ਵਿੱਚ ਬਾਬਾ ਗੁਰਮੁਖ ਸਿੰਘ ਜੀ ਦਾ ਹਵਾਲਾ ਦਿੱਤਾ ਹੈ, ਬਾਬਾ ਸਾਧੂ ਸਿੰਘ ਜੀ ਦਾ ਹਵਾਲਾ ਦਿੱਤਾ ਹੈ। ਇਹਨਾਂ ਨੇ ਜਿਹੜੀ ਸੇਵਾ ਕੀਤੀ, ਇੱਕ ਤਾਂ ਬਾਬਾ ਗੁਰਮੁਖ ਸਿੰਘ ਜੀ ਪਟਿਆਲੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਆ ਗਏ, ਸਾਰੇ ਹੀ ਜਾਣਦੇ ਆ। ਸੰਤੋਖਸਰ ਦੀ ਪਹਿਲੀ ਸੇਵਾ ਸ਼ੁਰੂ ਕੀਤੀ, ਫਿਰ ਹੰਸਲੀ ਹੈ, ਤਰਨਤਾਰਨ ਸਾਹਿਬ ਦੀ ਹੈ, ਮੁਕਤਸਰ ਦੀ ਹੈ, ਨਨਕਾਣਾ ਸਾਹਿਬ ਦੀ ਹੈ, ਝੰਡੇ ਬੁੰਗਿਆਂ ਦੀ ਸੇਵਾ, ਜਿਹੜਾ ਅਸਥਾਨ ਤੁਸੀਂ ਹੁਣ ਦਰਸ਼ਨ ਕਰਦੇ। ਪਰ ਕਮਾਲ ਦੀ ਗੱਲ, ਉਹਨਾਂ ਦਾ ਜੀਵਨ ਇੰਨਾ ਸੁੱਚਾ, ਇੰਨੀ ਕਮਾਈ ਸੀ ਜੀ, ਜੋ ਮੈਂ ਸਰੋਤ ਤੋਂ ਪੜ੍ਹਿਆ, ਆਪਣੇ ਕੋਲ ਕੋਈ ਸ਼ਬਦ ਨਹੀਂ। ਉਹਨਾਂ ਦੀ ਸੇਵਾ ਵਿੱਚ ਟੋਕਰੀ ਢੋਣ ਵਾਲੇ ਗੁਰਮੁਖ ਇੱਕ ਦਿਨ ਵਿੱਚ 60-60 ਜਪਜੀ ਸਾਹਿਬ ਦੇ ਪਾਠ ਕਰਨ ਵਾਲੇ ਸਨ। ਫਿਰ ਅਰਜ਼ 60-60 ਜਪਜੀ ਸਾਹਿਬ ਦੇ ਪਾਠ ਕਰਨ ਵਾਲੇ। ਉਸ ਤੋਂ ਇਲਾਵਾ ਤਕਰੀਬਨ ਉਹ ਸ਼ਬਦ ਕਹਿੰਦੇ ਸਨ ਕਿ ਜਿਹੜੇ ਬੰਦੇ ਸੇਵਾ ਵਿੱਚ ਆ ਗਏ ਨੇ, ਅਤੀਤ ਵਾਸਤੇ ਤੇ ਗ੍ਰਹਿਸਤੀ ਵਾਸਤੇ ਵੱਖਰਾ ਉਪਦੇਸ਼ ਦਿੰਦੇ ਸਨ। ਦੇਖੋ, ਗ੍ਰਹਿਸਤੀ ਵਾਸਤੇ ਉਪਦੇਸ਼ ਸੀ ਕਿ ਤੂੰ ਧਰਮ ਦੀ ਕਿਰਤ ਕਰਨੀ ਹੈ, ਸੱਚ ਬੋਲਣਾ ਹੈ, ਕਿਸੇ ਦਾ ਹੱਕ ਨਹੀਂ ਖਾਣਾ ਤੇ ਸੇਵਾ ਕਰਨੀ ਹੈ, ਕਿਰਤ ਦਸਾਂ ਨਵਾਂ ਦੀ ਕਰਨੀ ਹੈ, ਆਏ ਗਏ ਦੀ ਆਪਣੇ ਘਰ ਸੇਵਾ ਕਰਨੀ ਹੈ। ਅਤੀਤ ਵਾਸਤੇ ਸੀ ਜਿਹੜਾ ਗ੍ਰਹਿਸਤ ਛੱਡ ਕੇ ਸੇਵਾ ਚ ਆ ਗਿਆ ਕਿ ਤੁਸੀਂ ਸੇਵਾ ਦੇ ਪੈਸੇ ਨੂੰ ਆਪਣੀ ਨਿੱਜੀ ਜਾਇਦਾਦ ਨਹੀਂ ਬਣਾਉਣਾ, ਪਰਿਵਾਰ ਵਿੱਚ ਵਾਸਤੇ ਨਹੀਂ। ਅਗਲੀ ਗੱਲ ਕਹਿੰਦੇ ਸਨ ਕਿ ਤੁਸੀਂ ਸਾਹਿਬ ਪੁਸ਼ਾਕੀ ਨਹੀਂ ਪਾਣੀ, ਤੁਸੀਂ ਸੇਵਕ ਪੁਸ਼ਾਕੀ ਪਾਣੀ ਹੈ। ਇਹ ਦੋ ਸ਼ਬਦ ਫਿਰ ਸੁਣਨ ਵਾਲੇ ਨੇ ਜੀ। ਕਾਰ ਸੇਵਾ ਵਾਲੇ ਮਹਾਂਪੁਰਖ ਜਿਹੜੇ ਨੇ ਕੁਰਤੀ ਪਾਉਂਦੇ ਆ ਜੀ, ਖੱਦਰ ਦੇ ਬਸਤਰ ਹੀ ਦੇਖਣੇ। ਤੇ ਬਾਬਾ ਗੁਰਮੁਖ ਸਿੰਘ ਕਹਿੰਦੇ ਹੁੰਦੇ ਸਨ ਕਿ ਜਿਹੜਾ ਕਾਰ ਸੇਵਾ ਵਿੱਚ ਆ ਗਿਆ ਹੈ, ਸੇਵਾ ਵਾਲਿਓ ਤੁਸੀਂ ਸਾਹਿਬ ਪੁਸ਼ਾਕੀ ਨਹੀਂ ਪਾਣੀ, ਤੁਸੀਂ ਸੇਵਕੀ ਪੁਸ਼ਾਕੀ ਪਾਣੀ ਹੈ। ਸਾਹਿਬ ਪੁਸ਼ਾਕੀ ਦਾ ਅਰਥ ਸਮਝ ਗਏ ਨਾ ਕਿ ਬੜੇ ਚਿੱਟੇ ਕੱਪੜੇ, ਲਿਸ਼ਕਦੇ ਕੱਪੜੇ, ਕਈ ਤਰ੍ਹਾਂ ਦੇ ਕਢਾਈਆਂ ਕੀਤੀਆਂ ਕੱਪੜੇ। ਕਹਿੰਦੇ ਨੇ ਤੁਸੀਂ ਸੇਵਕ ਪੁਸ਼ਾਕੀ ਪਾਣੀ ਹੈ, ਸੇਵਕਾਂ ਵਾਲਾ ਕੱਪੜਾ ਪਾਣਾ ਹੈ, ਗੁਰੂ ਦੇ ਸੇਵਾਦਾਰ ਰਹਿਣ ਵਾਲਿਆਂ ਦਾ ਕੱਪੜਾ ਪਾਣਾ ਹੈ। ਅਗਲੀ ਗੱਲ ਹੋਰ ਹੈ, ਉਹਨਾਂ ਦੇ ਬਚਨ ਵਿੱਚ ਇੰਨੀ ਕੁ ਬਰਕਤ ਸੀ। ਮੈਂ ਕਹਿੰਦਾ ਇਸ ਵਕਤ ਪੰਥ ਦੀ ਜੋ ਹਾਲਤ ਹੋਈ ਪਈ ਹੈ ਨਾ ਜੀ, ਬਾਬਾ ਅਵਤਾਰ ਸਿੰਘ ਜੀ ਗੱਲ ਕਰ ਸੀ, ਮੈਂ ਕੋਈ, ਕਿਉਂਕਿ ਮੈਨੂੰ ਪਤਾ ਹੈ ਸਟੇਜ ਤੇ ਕੋਈ ਪੋਲੀਟੀਕਲ ਗੱਲ ਨਹੀਂ ਹੁੰਦੀ, ਪਰ ਪੰਥ ਗੱਲ ਕਰਨੀ ਜ਼ਰੂਰੀ ਹੈ। ਜਿਸ ਚੀਜ਼ ਨੂੰ ਸਤਿਗੁਰਾਂ ਨੇ ਪਹਿਲੀ ਪੌੜੀ ਚ ਕਿਹਾ ਇਹਨੂੰ ਤੋੜਨਾ ਹੈ, ਇਹਨੂੰ ਤੋੜ ਦੇ, ਦੂਜੀ ਪੌੜੀ ਚ ਉਹਦਾ ਸ਼ਬਦ ਬਦਲ ਦਿੱਤਾ। ਅਸੀਂ ਜਪਜੀ ਸਾਹਿਬ ਦੀ ਪਹਿਲੀ ਪੌੜੀ ਚ ਪੜ੍ਹਦੇ ਹਾਂ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਕੂੜ ਦੀ ਪਾਲ ਤੋੜਨੀ ਹੈ ਨਾ, ਝੂਠ ਦੀ ਕੰਧ। ਤੇ ਜਦੋਂ ਅਸੀਂ ਪਾਠ ਕਰਨੇ ਹਾਂ, ਉਸ ਤੋਂ ਅੱਗੇ ਜਿਹੜਾ ਬਚਨ ਆਉਂਦਾ ਦੂਜੀ ਪੌੜੀ ਚ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਈ। ਉਹ ਕੂੜ ਹੀ ਹਉਮੈ ਬਣ ਗਿਆ ਨਾ। ਹਉਮੈ ਦੀ ਕੰਧ ਤੋੜਨੀ ਸੀ ਕਿ ਹਉਮੈ ਦੀ ਕੰਧ ਟੁੱਟ ਜਾਏ। ਸੇਵਾ ਕਰਦਿਆਂ ਕਰਦਿਆਂ, ਸਿਮਰਨ ਕਰਦਿਆਂ ਇਸ ਜਨਮ ਵਿੱਚ ਹਉਮੈ ਦੀ ਕੰਧ ਨੂੰ ਚਕਨਾ ਚੂਰ ਕਰ ਦਈਏ।
ਪਰ ਮੈਂ ਅਫਸੋਸ ਨਾਲ ਅਸੀਂ ਵੀ ਸ਼ਾਮਲ ਹਾਂ। ਅੱਜ ਦੇ ਅਸੀਂ ਲੋਕ ਜਿਹੜੇ ਆਪਣੇ ਆਪ ਨੂੰ ਬਹੁਤ ਵੱਡੇ ਆਗੂ ਅਖਵਾਉਂਦੇ ਆ ਨਾ ਜੀ, ਅਸੀਂ ਹਉਮੈ ਦੀ ਕੰਧ ਤੋੜਨ ਦੀ ਥਾਂ ਤੇ ਹਉਮੈ ਦੀ ਲੇਸ ਹੋਰ ਨਾਲ ਜੋੜੀ ਜਾਂਦੇ ਹਾਂ। ਪੱਕੀ ਕਰ ਦਿੱਤੀ। ਹਉਮੈ ਹੰਕਾਰ ਹੀ ਤਾਂ ਸਾਨੂੰ ਝੁਕਣ ਨਹੀਂ ਦਿੰਦਾ ਪਿਆ। ਮੈਂ ਅਰਜ਼ ਕਰਨ ਲੱਗਾ, ਉਸ ਵਕਤ ਜੀ ਬਾਬਾ ਸ਼ਾਮ ਸਿੰਘ ਜੀ ਆਟਾ ਮੰਡੀ ਵਾਲੇ, ਸੰਤ ਬਾਬਾ ਗੁਰਮੁਖ ਸਿੰਘ ਜੀ ਤੇ ਸੰਤ ਬਾਬਾ ਸਾਧੂ ਸਿੰਘ ਜੀ। ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇਣ ਲੱਗਾ ਆਪ ਜੀ ਨੂੰ। ਪਿਆਰਿਓ, ਆਪਸ ਵਿੱਚ ਇੰਨੀ ਮੁਹੱਬਤ ਸੀ ਕਿ ਜਦੋਂ ਝੰਡੇ ਬੁੰਗੇ ਦੀ ਸੇਵਾ ਸ਼ੁਰੂ ਹੋਈ, ਪਹਿਲਾਂ ਹੋਈ ਸੇਵਾ ਸੰਤੋਖਸਰ ਦੀ। ਜਿਹੜਾ ਸੰਤੋਖਸਰ ਅਸਥਾਨ ਹੈ ਨਾ ਜੀ, ਇਹ ਅੱਧਾ ਪੂਰ ਦਿੱਤਾ ਸੀ ਕੂੜੇ ਨਾਲ, ਮਿੱਟੀ ਨਾਲ। ਉਸ ਤੋਂ ਇਲਾਵਾ ਇੱਥੇ ਲੋਕੀ ਕੱਪੜੇ ਧੋਂਦੇ ਸਨ, ਜੰਗਲ ਪਾਣੀ ਜਾ ਕੇ ਹੱਥ ਧੋਂਦੇ ਸਨ, ਮੱਝਾਂ ਗਾਵਾਂ ਦਾ ਗੋਹਾ ਬਾਹਰ ਪਿਆ ਹੁੰਦਾ ਸੀ। ਸੰਤ ਬਾਬਾ ਸ਼ਾਮ ਸਿੰਘ ਤੇ ਬਾਬਾ ਗੁਰਮੁਖ ਸਿੰਘ ਜੀ ਬੈਠੇ ਸਨ। ਉੱਥੇ ਜਾ ਕੇ ਪ੍ਰੇਮੀਆਂ ਕਿਹਾ, ਮਹਾਰਾਜ ਜੀ, ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਅਸਥਾਨ ਹੈ ਸੰਤੋਖਸਰ, ਇੰਨੀ ਬੇਅਦਬੀ ਹੋ ਰਹੀ ਹੈ, ਅੱਧਾ ਪੂਰ ਦਿੱਤਾ ਹੈ। ਤੇ ਕਮਾਲ ਦੀ ਗੱਲ, ਜਿਹੜਾ ਥੋੜਾ ਜਿਹਾ ਹਿੱਸਾ ਸੀ, ਲੋਕੀ ਉਹ ਚ ਕਿਸ਼ਤੀਆਂ ਚਲਾਉਂਦੇ ਹੁੰਦੇ ਸਨ ਸੰਤੋਖਸਰ। ਬਾਬਾ ਸ਼ਾਮ ਸਿੰਘ ਜੀ ਤੇ ਬਾਬਾ ਗੁਰਮੁਖ ਸਿੰਘ ਜੀ ਨੂੰ ਪਤਾ ਲੱਗਾ। ਉਸੇ ਵਕਤ ਬਾਬਾ ਜੀ ਨੇ ਸੰਗਤ ਵਿੱਚ ਇਹ ਕਹਿ ਦਿੱਤਾ, ਇਹਦੀ ਸੇਵਾ ਆਰੰਭ ਕਰਨੀ ਹੈ, ਤੇ ਆਪਣੇ ਹੱਥੀਂ ਸਿਰ ਤੇ ਟੋਕਰੀ ਚੁੱਕ ਕੇ ਉਸ ਮਲਬੇ ਨੂੰ ਬਾਹਰ ਕੱਢਿਆ। ਪਿਆਰਿਓ, ਯਾਦ ਰੱਖਿਓ, ਜਦੋਂ ਆਗੂ ਕਰਨੀ ਵਾਲਾ ਹੋਵੇ ਨਾ, ਤੇ ਲੋਕਾਂ ਨੂੰ ਕਹਿਣਾ ਨਹੀਂ ਪੈਂਦਾ ਸੇਵਾ ਕਰੋ, ਲੋਕ ਉਹਨੂੰ ਵੇਖ ਕੇ ਸੇਵਾ ਵਿੱਚ ਜੁੜ ਜਾਂਦੇ ਆ। ਬਾਬਾ ਗੁਰਮੁਖ ਸਿੰਘ ਜੀ ਆਪਣੇ ਸਿਰ ਤੇ ਟੋਕਰੀ ਤੇ ਉਹਨਾਂ ਸ਼ਬਦ ਕਹੇ ਸਨ ਕਿ ਜਿੰਨੀ ਟੋਕਰੀ ਚੁੱਕਣੀ ਕਹੇ, ਗੱਲਾਂ ਨਹੀਂ ਕਰਨੀਆਂ, ਤੁਸੀਂ ਵਾਹਿਗੁਰੂ ਦਾ ਜਾਪ ਕਰਨਾ ਹੈ, ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ, ਸਤਿਨਾਮ ਵਾਹਿਗੁਰੂ ਉੱਚੀ ਬੋਲਣਾ ਹੈ। ਪਿਆਰਿਓ, ਸੰਤੋਖਸਰ ਦੀ ਸੇਵਾ ਕੀਤੀ। ਜਦੋਂ ਬਾਬਾ ਜੀ ਨੇ ਝੰਡੇ ਬੁੰਗਿਆਂ ਦੀ ਸੇਵਾ ਆਰੰਭ ਕੀਤੀ, ਬਾਬਾ ਸਾਧੂ ਸਿੰਘ ਜੀ, ਬਾਬਾ ਗੁਰਮੁਖ ਸਿੰਘ ਜੀ, ਬਾਬਾ ਸ਼ਾਮ ਸਿੰਘ ਜੀ, ਮੈਂ ਕਹਿੰਦਾ ਕਿੰਨਾ ਆਪਸੀ ਪਿਆਰ ਸੀ ਜੀ। ਬਾਬਾ ਗੁਰਮੁਖ ਸਿੰਘ ਜੀ ਜਦੋਂ ਅੰਮ੍ਰਿਤਸਰ ਆ ਗਏ ਪਟਿਆਲੇ ਤੋਂ, ਜਿਹੜੇ ਉਹਨਾਂ ਦੇ ਸਤ ਸੰਗੀ ਸਨ, ਗੁਰਮੁਖ ਪਿਆਰੇ ਸਨ, ਉਹਨਾਂ ਲਈ ਇਹ ਬਕਾਇਦਾ ਹਦਾਇਤ ਸੀ ਕਿ ਕਿਸੇ ਵੀ ਗੁਰਮੁਖ ਪਿਆਰੇ ਨੇ ਦੁਪਹਿਰੇ ਦੀ ਹਾਜ਼ਰੀ ਵਿੱਚ ਇਹ ਅਵੇਸਲਾਪਨ ਨਹੀਂ ਵਰਤਣਾ, ਦੁਪਹਿਰੇ ਦੀ ਗੈਰ ਹਾਜ਼ਰੀ ਨਹੀਂ ਹੋਣੀ ਚਾਹੀਦੀ। ਤੁਸੀਂ ਸੂਝਵਾਨ ਵਿਦਵਾਨ ਬੈਠੇ ਹੋ, ਬਾਬਾ ਸ਼ਾਮ ਸਿੰਘ ਜੀ 100।